ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ, ਰਹਿਬਰ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਅਪਾਰ ਮਿਹਰਾਮਤ ਦੇ ਸਦਕਾ ਸਤਿਗੁਰ ਜੀ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਆਪ ਸੰਗਤ ਨੇ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਗੁਰੂ ਮਾਲਕ ਜੀ ਦੀ ਹਜ਼ੂਰੀ ਅੰਦਰ ਬੈਠ ਕੇ ਨਿਤਨੇਮ ਬਾਣੀਆਂ ਦੇ ਨਾਲ ਸਾਂਝ ਪਾਈ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਆਪ ਸਭਨਾਂ ਦੀ ਹਾਜ਼ਰੀ ਨੂੰ ਪ੍ਰਵਾਨ ਕਰੇ।
ਬਹੁਤ ਥਾਵਾਂ ਤੇ ਅਸੀਂ ਇਹ ਗੱਲ ਪੜ੍ਹਦੇ ਹਾਂ ਜੀ, ਜਿਵੇਂ ਜਪਜੀ ਸਾਹਿਬ ਦੇ ਵਿੱਚ ਆਪਾਂ ਹੁਣ ਪੜ੍ਹ ਕੇ ਆਏ ਹਾਂ ਕਿ ਸੁਣਿਆ ਸਿੱਧ ਪੀਰ ਸੁਰਨਾਥ, ਇਹ ਚਾਰ ਤੁਸੀਂ ਪੌੜੀਆਂ ਪੜ੍ਹੀਆਂ ਕਿ ਸੁਣਨ ਦੇ ਨਾਲ ਸਿੱਧਾਂ ਵਰਗੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਸੁਣਨ ਦੇ ਨਾਲ ਦੁੱਖ ਸੁੱਖ ਦੂਰ ਹੋ ਜਾਂਦਾ ਹੈ, ਸੁਣਨ ਦੇ ਨਾਲ ਦੁਸ਼ਮਣਾਂ ਦਾ ਨਾਸ਼ ਹੁੰਦਾ। ਜਦੋਂ ਬੰਦਾ ਬਾਣੀ ਸੁਣਦਾ ਹੈ, ਕਥਾ ਸੁਣਦਾ, ਕੀਰਤਨ ਸੁਣਦਾ ਆ, ਤੇ ਮੇਰੇ ਮਾਲਕ ਜੀ ਕਹਿੰਦੇ ਆ ਕਿ ਗੁਣ ਗਾਵਤ ਤੇਰੀ ਉਤਰਸ ਮੈਲ। ਜੋ ਤੂੰ ਪਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਸਤਿਗੁਰ ਕਹਿੰਦੇ ਤੇਰੀ ਅੰਦਰ ਤੇ ਮੈਲ ਉਤਰਦੀ ਹੈ। ਜਾਂ ਤੁਸੀਂ ਹੋਰ ਸੌਖਾ ਪੜ੍ਹਿਆ ਕਿ ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਉਹ ਧੋਏ, ਭਰੀਐ ਮਤ ਪਾਪਾ ਕੇ ਸੰਗ ਉਹ ਧੋਪੈ ਨਾਵੇਂ ਕੇ ਰੰਗ। ਜਦੋਂ ਨਾਮ ਜਪਾਂਗੇ, ਨਾਮ ਦੀ ਆਰਾਧਨਾ ਕਰਾਂਗੇ, ਬਾਣੀ ਪੜ੍ਹਾਂਗੇ, ਕੀਰਤਨ ਸੁਣਾਂਗੇ, ਕਥਾ ਸੁਣਾਂਗੇ, ਮੇਰੇ ਮਾਲਕ ਜੀ ਕਹਿੰਦੇ ਸਾਡਾ ਜੀਵਨ ਬਦਲ ਜਾਂਦਾ ਹੈ। ਅੱਜ ਦੇ ਸ਼ਲੋਕ ਵਿੱਚ ਗੁਰੂ ਮਾਲਕ ਨੇ ਕਿਰਪਾ ਕੀਤੀ, ਕਹਿੰਦੇ ਗਾਥਾ ਗੁਫ ਗੋਪਾਲ ਕਥੰ ਮਥੰ ਮਾਨ ਮਰਦਨੇ। ਸਤਿਗੁਰ ਕਹਿੰਦੇ ਜੋ ਮਨੁੱਖ ਪਰਮਾਤਮਾ ਦੇ ਘਰ ਦੀ ਕਥਾ ਸੁਣਦਾ ਹੈ, ਆਪਣੇ ਜੀਵਨ ਦੇ ਵਿੱਚ ਉਸ ਕਥਾ ਨੂੰ ਧਾਰਨ ਕਰ ਲੈਂਦਾ ਹੈ, ਤੇ ਮੇਰੇ ਮਾਲਕ ਜੀ ਕਹਿੰਦੇ ਉਹ ਪਰਮਾਤਮਾ ਦੇ ਘਰ 'ਚ ਪ੍ਰਵਾਨ ਹੋ ਜਾਂਦਾ ਹੈ। ਕੋਈ ਚੋਰ ਸੀਗਾ ਜੀ, ਉਹਨੇ ਅੱਗੇ ਆਪਣਾ ਪੁੱਤ ਵੀ ਚੋਰ ਬਣਾਤਾ। ਕੀ ਲੋੜ ਪਈ ਹੈ ਕਹਿੰਦਾ ਆਪਾਂ ਨੂੰ ਐਵੇਂ ਹੱਡ ਤੋੜਨ ਦੀ, ਚੋਰੀ ਕਰਾਂਗੇ, ਕੋਈ ਮੋਟਾ ਹੱਥ ਮਾਰਾਂਗੇ ਤੇ ਆਪਣਾ ਰੋਟੀ ਪਾਣੀ ਸੌਖੀ ਨਿਕਲ ਜਾਣੀ ਹੈ। ਉਹ ਚੋਰ ਆਪਣੇ ਪੁੱਤ ਨੂੰ ਇੱਕ ਗੱਲ ਬੜੀ ਬਰੀਕੀ ਨਾਲ ਸਮਝਾਉਂਦਾ, ਕਹਿੰਦਾ ਪੁੱਤਰ ਕਦੇ ਵੀ ਕਿਸੇ ਧਾਰਮਿਕ ਸਥਾਨ ਤੇ ਨਹੀਂ ਜਾਣਾ, ਜੇ ਕੋਈ ਧਾਰਮਿਕ ਬੰਦਾ ਵੀ ਮਿਲਦਾ ਹੈ ਨਾ, ਉਹਦੇ ਕੋਲ ਵੀ ਨਹੀਂ ਖੜਨਾ, ਤੂੰ ਭੱਜ ਜਾਣਾ ਹੈ। ਕਦੇ ਮੰਦਰ, ਮਸਜਿਦ, ਗੁਰਦੁਆਰੇ ਮੂਹਰੋਂ ਤੂੰ ਲੰਘਣਾ ਵੀ ਹੈ ਨਾ, ਤੇ ਆਪਣੇ ਕੰਨਾਂ ਵਿੱਚੋਂ ਉਂਗਲ ਦੇ ਦੇਣੀ ਹੈ, ਤੂੰ ਕਦੇ ਵੀ ਨਹੀਂ ਉੱਥੋਂ ਕੋਈ ਗੱਲਬਾਤ ਸੁਣਨੀ ਹੈ। ਕੋਈ ਧਾਰਮਿਕ ਆਗੂ ਹੋਵੇ, ਕਾਜੀ ਹੋਵੇ, ਪੰਡਤ ਹੋਵੇ, ਗਿਆਨੀ ਹੋਵੇ, ਕਦੇ ਕਿਸੇ ਕੋਲ ਨਹੀਂ ਖੜਨਾ ਹੈ। ਇਹ ਗੱਲਾਂ ਜਦੋਂ ਉਹਨੇ ਆਪਣੇ ਪੁੱਤ ਨੂੰ ਸਮਝਾਉਣੀਆਂ, ਪੁੱਤ ਨੇ ਵੀ ਕਹਿਣਾ ਬਾਪੂ ਠੀਕ ਹੈ, ਜਿਵੇਂ ਤੇਰਾ ਹੁਕਮ ਹੋਵੇ। ਪੁੱਤ ਵੀ ਚੋਰੀ ਕਰਦਾ ਹੈ ਤੇ ਪਿਓ ਵੀ ਚੋਰੀ ਕਰਦਾ ਹੈ। ਇੱਕ ਦਿਨ ਕੀ ਹੋਇਆ ਕਿ ਪੁੱਤ ਚੋਰੀ ਕਰਨ ਗਿਆ ਹੋਇਆ ਤੇ ਉੱਪਰੋਂ ਛਾਪਾ ਪੈ ਗਿਆ ਪੁਲਿਸ ਦਾ। ਜਦੋਂ ਪਤਾ ਲੱਗਿਆ ਪੁਲਿਸ ਵਾਲਿਆਂ ਨੂੰ ਕੋਈ ਚੋਰੀ ਕਰਨ ਆਇਆ, ਤੇ ਉਸ ਚੋਰ ਨੂੰ ਵੀ ਪਤਾ ਲੱਗ ਗਿਆ ਕਿ ਪੁਲਿਸ ਪਹੁੰਚ ਗਈ ਹੈ, ਤੇ ਉਹਨੇ ਚੋਰੀ ਕਰਨੀ ਛੱਡੀ, ਜਿਹੜਾ ਸਮਾਨ ਜਿੰਨਾ ਕੁ ਉਹਨੇ ਚੁੱਕਣਾ ਸੀਗਾ ਚੁੱਕਿਆ ਤੇ ਦੌੜ ਪਿਆ। ਸਮਾਨ ਉਹਨੇ ਕਿਤੇ ਲੁਕੋਇਆ ਜੀ ਤੇ ਦੌੜੀ ਗਿਆ, ਦੌੜੀ ਗਿਆ। ਰੱਬ ਦੀ ਖੇਡ ਇਹ ਬਣੀ, ਕਿਸੇ ਧਾਰਮਿਕ ਸਥਾਨ ਦੇ ਕੋਲ ਜਾ ਕੇ ਨਾ ਉਹਨੂੰ ਠੇਡਾ ਵੱਜਿਆ, ਉਹ ਤੋਂ ਡਿੱਗ ਗਿਆ।
ਜਦੋਂ ਉਹ ਡਿੱਗਿਆ ਤੇ ਉੱਥੇ ਗੱਲ ਇਹ ਚੱਲਦੀ ਸੀਗੀ ਧਾਰਮਿਕ ਸਥਾਨ ਦੇ ਕੋਲ, ਜਿਹੜੇ ਭੂਤ ਪ੍ਰੇਤ ਹੁੰਦੇ ਆ ਨਾ ਜੀ, ਉਹਨਾਂ ਦਾ ਪਰਛਾਵਾਂ ਨਹੀਂ ਹੁੰਦਾ। ਧਿਆਨ ਦੇ ਕੇ ਸੁਣੋ, ਸੁਣਨ ਦੀ ਮਹੱਤਤਾ ਕੀ ਹੈ। ਭੂਤ ਪ੍ਰੇਤ ਦਾ ਕਦੇ ਪਰਛਾਵਾਂ ਨਹੀਂ ਹੁੰਦਾ। ਦੇਵੀ ਦੇਵਤੇ ਹੋਣ, ਇਹ ਪਰਛਾਵਾਂ ਨਹੀਂ ਇਹਨਾਂ ਦਾ ਹੁੰਦਾ, ਪਰਾਂ ਹੁੰਦੇ ਨੇ ਪਰਛਾਵੇਂ ਤੋਂ। ਉਹ ਇੰਨੀ ਗੱਲ ਉਹਨੇ ਸੁਣੀ ਤੇ ਉਹਨੂੰ ਬਾਪੂ ਦੀ ਗੱਲ ਯਾਦ ਆ ਗਈ ਕਿ ਮੇਰੇ ਪਿਓ ਨੇ ਕਿਹਾ ਕਿ ਕਦੇ ਵੀ ਧਾਰਮਿਕ ਸਥਾਨ ਦੇ ਕੋਲੋਂ ਲੰਘਣਾ ਹੈ ਤੇ ਕੰਨਾਂ 'ਚ ਉਂਗਲ ਦੇ ਦੇਣੀ ਹੈ। ਉਹਨੇ ਇੰਨੀ ਗੱਲ ਸੁਣ ਲਈ ਜੀ ਤੇ ਉਹਨੇ ਕੰਨਾਂ 'ਚ ਉਂਗਲ ਦਿੱਤੀ। ਖੇਡ ਇਹ ਬਣੀ ਪਰਮਾਤਮਾ ਦੀ, ਉਹ ਫੜਿਆ ਗਿਆ। ਜਦੋਂ ਫੜਿਆ ਗਿਆ, ਪੁਲਿਸ ਉਹਨੂੰ ਲੈ ਗਈ। ਪੁਲਿਸ ਉਹਨੂੰ ਕੁੱਟਦੀ ਮਾਰਦੀ ਆ ਤੇ ਉਹਨੂੰ ਪੁੱਛਦੀ ਆ, ਦੱਸ ਜਿਹੜਾ ਚੋਰੀ ਦਾ ਸਮਾਨ ਆ ਉਹ ਕਿੱਥੇ ਹੈ? ਉਹ ਇੱਕੋ ਹੀ ਗੱਲ ਬਾਰ-ਬਾਰ ਕਹਿੰਦਾ ਕਿ ਤੁਸੀਂ ਮੈਨੂੰ ਫੜਿਆ ਆ, ਸਮਾਨ ਤੋਂ ਬਗੈਰ ਫੜਿਆ, ਸਮਾਨ ਕਿਤੇ ਲੁਕੋ ਗਿਆ ਸੀਗਾ ਜੀ? ਜੇ ਮੈਂ ਚੋਰੀ ਕੀਤੀ ਹੁੰਦੀ ਤੇ ਮੇਰੇ ਕੋਲ ਸਮਾਨ ਹੁੰਦਾ, ਜੇ ਤੁਸੀਂ ਮੈਨੂੰ ਖਾਲੀ ਹੱਥ ਫੜਿਆ, ਇਹਦਾ ਮਤਲਬ ਸਮਾਨ ਮੇਰੇ ਕੋਲ ਨਹੀਂ ਹੈ ਤੇ ਮੈਂ ਚੋਰੀ ਨਹੀਂ ਕੀਤੀ ਹੈ। ਬੜਾ ਉਹਨੂੰ ਕੁੱਟਿਆ ਮਾਰਿਆ ਜੀ, ਪਰ ਉਹ ਨਹੀਂ ਮੰਨਿਆ। ਪੁਲਿਸ ਵਾਲਿਆਂ ਨੇ ਨਾ ਜੀ ਬੈਠ ਕੇ ਇੱਕ ਵਿਉਂਤ ਬਣਾਈ, ਧਿਆਨ ਦੇ ਕੇ ਸੁਣਿਓ, ਸੁਣਨ ਦੀ ਮਹੱਤਤਾ। ਕਹਿੰਦੇ ਕੰਮ ਕਰੋ ਕਿ ਆਪਣੇ ਕਿਸੇ ਮੁਲਾਜ਼ਮ ਨੂੰ, ਬੀਬੀ ਮੁਲਾਜ਼ਮ ਨੂੰ ਦੇਵੀ ਦਾ ਰੂਪ ਧਾਰਨ ਕਰਕੇ ਨਾ ਜਿੱਥੇ ਇਹਦਾ ਸੈੱਲ ਹੈ, ਜਿੱਥੇ ਇਹਦੀ ਜੇਲ੍ਹ ਆ, ਉੱਥੇ ਭੇਜ ਦਿਓ ਤੇ ਕਹੋ ਜੀ ਮਾਤਾ ਪ੍ਰਗਟ ਹੋਈ ਹੈ, ਮਾਤਾ ਪ੍ਰਗਟ ਹੋਈ ਹੈ। ਤੇ ਮਾਤਾ ਬਣ ਕੇ ਸਾਡੀ ਮੁਲਾਜ਼ਮ ਇਹਨੂੰ ਪੁੱਛੇ ਕਿ ਪੁੱਤਰ ਤੂੰ ਦੱਸ ਦੇ ਚੋਰੀ ਦਾ ਸਮਾਨ ਕਿੱਥੇ ਰੱਖਿਆ ਤੇ ਮੈਂ ਤੈਨੂੰ ਜੇਲ੍ਹ ਤੋਂ ਬਰੀ ਕਰਾ ਦਾਂਗੀ ਕਿਸੇ ਨਾ ਕਿਸੇ ਤਰੀਕੇ ਨਾਲ। ਜਦੋਂ ਜੀ ਇਹ ਗੱਲ ਮੁਲਾਜ਼ਮਾਂ ਨੇ ਬੈਠ ਕੇ ਮੀਟਿੰਗ ਕੀਤੀ, ਆਪਣੀ ਮੁਲਾਜ਼ਮ ਨੂੰ ਉਹਨਾਂ ਨੇ ਮਾਤਾ ਦਾ ਸਰੂਪ ਦੇ ਕੇ ਜਦੋਂ ਇਹਦੇ ਬੈਰਿਕ 'ਚ ਭੇਜਿਆ, ਸੈੱਲ 'ਚ ਭੇਜਿਆ, ਇੱਕ ਵਾਰ ਤਾਂ ਬੜਾ ਹੈਰਾਨ ਹੋਇਆ ਕਿ ਮੇਰੇ ਬੈਰਿਕ 'ਚ, ਮੇਰੇ ਸੈੱਲ 'ਚ ਮਾਤਾ ਪ੍ਰਗਟ ਹੋ ਗਈ। ਜਦੋਂ ਉਹਨੇ ਪੁੱਛਿਆ ਕਿ ਪੁੱਤਰ ਚੋਰੀ ਤੂੰ ਕੀਤੀ ਹੈ, ਮੈਂ ਤੈਨੂੰ ਬਚਾ ਲਾਂਗੀ, ਤੂੰ ਸੱਚ ਦੱਸ ਦੇ ਸਮਾਨ ਕਿੱਥੇ ਰੱਖਿਆ। ਇਹ ਜਦੋਂ ਦੱਸਣ ਲੱਗਾ ਨਾ ਜੀ ਪ੍ਰਭਾਵਿਤ ਹੋ ਕੇ ਕਿ ਸਮਾਨ ਇੱਥੇ ਕੁ ਪਿਆ ਆ, ਇਹ ਕੀ ਦੇਖਦਾ ਕਿ ਕੰਧ ਉੱਤੇ ਉਸ ਬਣੀ ਹੋਈ ਮਾਤਾ ਦਾ ਪਰਛਾਵਾਂ ਬਣਦਾ ਆ। ਤੇ ਇਹਨੇ ਕੀ ਸੁਣਿਆ ਸੀਗਾ ਜੀ ਕਿ ਕਦੇ ਵੀ ਦੇਵੀ ਦੇਵਤੇ ਭੂਤ ਪ੍ਰੇਤ ਦਾ ਕੋਈ ਪਰਛਾਵਾਂ ਨਹੀਂ ਹੁੰਦਾ। ਉਹ ਛੋਟੀ ਜਿਹੀ ਗੱਲ ਇਹਦੇ ਦਿਮਾਗ 'ਚ ਫਸੀ ਹੋਈ ਸੀ, ਇੱਕੋ ਹੀ ਗੱਲ ਇਹਨੇ ਧਾਰਮਿਕ ਸਥਾਨ ਤੋਂ ਪਹਿਲੀ ਵਾਰ ਸੁਣੀ, ਉਹੀ ਇਹਦੇ ਅੰਦਰ ਘਰ ਕਰ ਗਈ। ਇਹਦੇ ਦਿਮਾਗ ਵਿੱਚ ਫਟਾਫਟ ਉਹ ਚੀਜ਼ ਇਹਨੇ ਗੱਲ ਘੁਮਾਤੀ, ਇਹਨੂੰ ਸਮਝ ਆ ਗਈ ਕਿ ਇਹ ਮਾਤਾ ਨਹੀਂ, ਇਹ ਪੁਲਿਸ ਵਾਲਿਆਂ ਦੀ ਕੋਈ ਚਾਲ ਹੈ ਮੇਰੇ ਕੋਲੋਂ ਸਮਾਨ ਬਾਹਰ ਕਢਾਉਣ ਵਾਸਤੇ।
ਇਹ ਹੁਣ ਡਰਾਮਾ ਕਰਦਾ ਏ, ਮਾਤਾ ਦੇ ਬਣੀ ਹੋਈ ਮਾਤਾ ਦੇ ਪੈਰਾਂ 'ਚ ਡਿੱਗ ਗਿਆ, ਕਹਿੰਦਾ ਮਾਤਾ ਮੈਂ ਤੇਰਾ ਭਗਤ ਹੈ, ਸੱਚ ਪੁੱਛੇ ਮੈਂ ਚੋਰੀ ਨਹੀਂ ਕੀਤੀ। ਮੈਂ ਪੁਲਿਸ ਵਾਲਿਆਂ ਨੂੰ ਝੂਠ ਬੋਲ ਸਕਦਾ, ਮੈਂ ਦੁਨੀਆ ਨੂੰ ਝੂਠ ਬੋਲ ਸਕਦਾ, ਮੈਂ ਮਾਤਾ ਜੀ ਤੁਹਾਨੂੰ ਥੋੜ੍ਹੀ ਝੂਠ ਬੋਲਾਂਗਾ। ਜਦੋਂ ਇਹਨੇ ਬਹੁਤ ਮਿੰਨਤਾਂ ਤਰਲੇ ਕੀਤੇ ਆ ਕਿ ਮੈਂ ਚੋਰੀ ਨਹੀਂ ਕੀਤੀ, ਉਹ ਝੂਠੀ ਬਣੀ ਹੋਈ ਮਾਤਾ ਨੇ ਜਾ ਕੇ ਫਿਰ ਆਪਣੇ ਅਫਸਰਾਂ ਨੂੰ ਦੱਸਿਆ ਕਿ ਆਪਾਂ ਕਿਸੇ ਗਲਤ ਬੰਦੇ ਨੂੰ ਫੜ ਲਿਆ। ਧਿਆਨ ਦਿਓ, ਆਪਾਂ ਕਿਸੇ ਗਲਤ ਬੰਦੇ ਨੂੰ ਫੜ ਲਿਆ, ਉਹ ਤਾਂ ਮੇਰਾ ਬਹੁਤ ਵੱਡਾ ਭਗਤ ਹੈ ਤੇ ਮਾਤਾ ਦਾ ਬਹੁਤ ਵੱਡਾ ਭਗਤ ਆ, ਆਪਾਂ ਉਹਨੂੰ ਛੱਡ ਦਈਏ। ਪੁਲਿਸ ਵਾਲਿਆਂ ਨੇ ਜੀ ਬਿਉਂਤ ਬਣਾਈ, ਗੱਲਬਾਤ ਹੋਈ, ਉਹਨੂੰ ਬਰੀ ਕਰਤਾ ਕਿ ਸ਼ਾਇਦ ਅਸੀਂ ਗਲਤ ਬੰਦਾ ਫੜ ਲਿਆ ਆ। ਹੁਣ ਉਹ ਪੁੱਤ ਵਾਪਸ ਜਾਂਦਾ ਆ, ਆਪਣੇ ਪਿਤਾ ਨੂੰ ਕਹਿੰਦਾ ਆ, ਕਹਿੰਦਾ ਬਾਪੂ ਤੂੰ ਮੇਰੇ ਨਾਲ ਬੜੀ ਮਾੜੀ ਕੀਤੀ ਹੈ। ਧਿਆਨ ਦਿਓ, ਬਾਪੂ ਤੂੰ ਮੇਰੇ ਨਾਲ ਬੜੀ ਮਾੜੀ ਕੀਤੀ ਹੈ, ਤੂੰ ਮੈਨੂੰ ਸਾਰੀ ਉਮਰ ਰੋਕਿਆ ਕਿ ਧਰਮ ਦੇ ਸਥਾਨ 'ਤੇ ਨਹੀਂ ਜਾਣਾ, ਕਿਸੇ ਧਾਰਮਿਕ ਬੰਦੇ ਨੂੰ ਨਹੀਂ ਮਿਲਣਾ। ਕਹਿੰਦਾ ਠੇਡਾ ਲੱਗਿਆ, ਧਰਮ ਦੇ ਸਥਾਨ ਦੇ ਮੂਹਰੇ ਡਿੱਗਿਆ, ਇੱਕੋ ਹੀ ਗੱਲ ਮੇਰੇ ਪੱਲੇ ਪੈ ਗਈ ਸੀਗੀ ਕਿ ਆਤਮਾ ਦੇਵੀ ਦੇਵਤਿਆਂ ਦਾ ਕੋਈ ਪਰਛਾਵਾਂ ਨਹੀਂ ਹੁੰਦਾ। ਕਹਿੰਦਾ ਉਸ ਗੱਲ ਨੇ ਮੈਨੂੰ ਜੇਲ੍ਹ ਚੋਂ ਬਰੀ ਕਰਾਤਾ। ਜੇ ਕਹਿੰਦਾ ਕਿਤੇ ਮੈਂ ਗੁਰਦੁਆਰੇ, ਮੰਦਰ, ਮਸਜਿਦ ਕੋਈ ਧਾਰਮਿਕ ਸਥਾਨ 'ਤੇ ਜਾਂਦਾ ਹੁੰਦਾ, ਮੈਨੂੰ ਇੰਨਾ ਕੁ ਭਰੋਸਾ ਹੋ ਗਿਆ ਕਿ ਜੇ ਗੁਰੂ ਦੀ ਬਾਣੀ, ਪਰਮਾਤਮਾ ਦੀ ਬਾਣੀ, ਕੋਈ ਚੰਗੀ ਗੱਲ ਮੈਂ ਸਿੱਖੀ ਹੁੰਦੀ, ਜੇ ਅੱਜ ਮੈਂ ਛੋਟੀ ਜਿਹੀ ਇਸ ਦੁਨਿਆਵੀ ਜੇਲ੍ਹ ਚੋਂ ਬਾਹਰ ਆ ਗਿਆ ਆ ਤੇ ਕਾਮ, ਕ੍ਰੋਧ, ਲੋਭ, ਮੋਹ ਦੀ ਜੇਲ੍ਹਾਂ ਵਿੱਚੋਂ ਵੀ ਮੈਨੂੰ ਸੁਣੀ ਹੋਈ ਬਾਣੀ ਬਾਹਰ ਕਰ ਦੇਗੀ। ਸੋ ਮਾਲਕ ਨੇ ਕਿਹਾ ਕਿ ਬਾਣੀ ਸੁਣਨੀ ਦਾ ਹੀ ਬਹੁਤ ਵੱਡਾ ਫਲ ਹੈ। ਤੁਸੀਂ ਸੁਣੋ, ਬਹੁਤ ਕੁਝ ਸਾਨੂੰ ਸੁਣਨ ਨੂੰ ਮਿਲਣਾ। ਇੱਥੇ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਜੀਵਨ ਜਦੋਂ ਬਾਣੀ ਸੁਣੀ ਬਾਬੇ ਜੋਧ ਕੋਲੋਂ ਉਦੋਂ ਬਦਲਿਆ। ਗੁਰੂ ਅਮਰਦਾਸ ਪਾਤਸ਼ਾਹ ਦਾ ਜੀਵਨ ਬੀਬੀ ਅਮਰੋ ਕੋਲੋਂ ਬਾਣੀ ਸੁਣਿਆ ਉਦੋਂ ਬਦਲਿਆ। ਜਦੋਂ ਅਸੀਂ ਰੋਜ਼ ਬਾਣੀ ਸੁਣਾਂਗੇ, ਕਥਾ ਸੁਣਾਂਗੇ, ਕੀਰਤਨ ਸੁਣਾਂਗੇ, ਤਾਂ ਸਾਡੇ ਸੁਣਨ ਦੇ ਨਾਲ ਹੀ ਸਾਡਾ ਇਹ ਜੀਵਨ ਬਦਲ ਜਾਣਾ ਹੈ। ਜਦੋਂ ਅਸੀਂ ਸੁਣਿਆ ਤੇ ਸੁਣ ਕੇ ਆਪਣੇ ਜੀਵਨ 'ਚ ਉਸ ਗੱਲ ਨੂੰ ਵਸਾ ਲਿਆ, ਤੇ ਮੇਰੇ ਮਾਲਿਕ ਜੀ ਕਹਿੰਦੇ ਤੇਰਾ ਇਹ ਲੋਕ ਸੁਖੀਏ ਪਰਲੋਕ ਸੁਹੇਲਾ ਹੈ। ਉਹਨੇ ਛੋਟੀ ਜਿਹੀ ਗੱਲ ਸੁਣੀ, ਇੱਕੋ ਹੀ ਗੱਲ ਕਿ ਭਾਈ ਕੋਈ ਦੇਵੀ ਦੇਵਤਾ ਹੋਵੇ, ਕੋਈ ਭੂਤ ਪ੍ਰੇਤ ਹੋਵੇ, ਕੋਈ ਆਤਮਾ ਹੋਵੇ, ਉਹਦਾ ਪਰਛਾਵਾਂ ਨਹੀਂ ਹੁੰਦਾ। ਉਹ ਕਹਿੰਦਾ ਛੋਟੀ ਜਿਹੀ ਗੱਲ ਨੇ ਮੈਨੂੰ ਦੁਨਿਆਵੀ ਜੇਲ੍ਹ ਚੋਂ ਬਾਹਰ ਕੱਢਤਾ। ਜੇ ਮੈਂ ਪਰਮਾਤਮਾ ਦੀ ਗੱਲ ਸੱਚੀ ਆਪਣੇ ਜੀਵਨ ਵਿੱਚ ਸੁਣਾਂ, ਗੁਰਬਾਣੀ ਨੂੰ ਸੁਣਾਂ, ਕੀਰਤਨ ਨੂੰ ਸੁਣਾਂ, ਕਥਾ ਨੂੰ ਸੁਣਾਂ, ਮੈਨੂੰ ਪਤਾ ਕਿ ਇਸ ਭਵ ਸਾਗਰ ਤੋਂ ਵੀ ਮੈਨੂੰ ਪੜ੍ਹੀ ਸੁਣੀ ਬਾਣੀ ਪਾਰ ਲੰਘਾ ਦੇਗੀ। ਸਾਨੂੰ ਵੀ ਗੁਰੂ ਮਾਲਕ ਸਮੱਤ ਬਖਸ਼ੇ। ਜੋ ਸਤਿਗੁਰ ਨੇ ਅੱਜ ਇਹ ਕਿਰਪਾ ਕੀਤੀ, ਕਹਿੰਦੇ ਗਾਥਾ ਗੁਫ ਗੋਪਾਲ ਕਥੰ ਮਥੰਗ ਮਾਨ ਮਰਦਨੈ, ਹਤੰਗ ਪੰਚ ਸ਼ਤਰੇਨ, ਮਾਲਕ ਜੀ ਕਹਿੰਦੇ ਨੇ ਸ਼ਤਰੇਨ ਦਾ ਅਰਥ ਹੁੰਦਾ ਤੇਰੇ ਸ਼ਤਰੂ, ਤੇਰੇ ਦੁਸ਼ਮਣ, ਜਿਹੜੇ ਤੇਰੇ ਪੰਜ ਦੁਸ਼ਮਣ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਾਨਕ ਹਰ ਬਾਨੇ ਪ੍ਰਹਾਰੇਨ। ਕਹਿੰਦੇ ਜਦੋਂ ਕਥਾ ਦਾ ਬਾਣ ਵੱਜਦਾ, ਕੀਰਤਨ ਦਾ ਬਾਣ ਵੱਜਦਾ ਆ, ਤੇ ਕਹਿੰਦੇ ਉਦੋਂ ਇਹ ਪੰਜੇ ਜਿਹੜੇ ਵਿਕਾਰ ਨੇ ਇਹ ਮਰ ਜਾਂਦੇ ਆ। ਸੋ ਗੁਰੂ ਮਾਲਕ ਸਾਨੂੰ ਸੁਮੱਤ ਬਖਸ਼ੇ, ਦਾਤਾ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ।